ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਜੇਲ੍ਹ ਰੋਡ ਤੇ। ਸੋ ਗੁਰਦਾਸਪੁਰ ਦੇ ਜੇਲ੍ਹ ਰੋਡ ਤੇ ਮੇਰੀ ਬੈਕ ਸਾਈਡ ਤੁਸੀਂ ਦੇਖ ਰਹੇ ਹੋ, ਸਪੋਰਟ ਕਿੰਗ ਦਾ ਸ਼ੋਰੂਮ ਹੈ ਜੀ। ਸੋ ਇਸ ਸ਼ੋਰੂਮ ਵਿੱਚ ਜਿਹੜਾ ਵਾ ਜੀ ਪਰਿਵਾਰਿਕ ਜਿਹੜਾ ਵਾ ਹਰੇਕ ਸਮਾਨ ਜਿਹੜਾ ਇੱਥੋਂ ਮਿਲਦਾ ਵਾ। ਸੋ ਕੱਪੜੇ ਦੇ ਪ੍ਰਤੀ ਜੇ ਗੱਲ ਕਰੀਏ, ਹਰੇਕ ਤਰ੍ਹਾਂ ਦਾ ਕੱਪੜਾ ਜਿਹੜਾ ਇੱਥੋਂ ਮਿਲਦਾ ਵਾ ਔਰ ਵਿੰਟਰ ਦਾ ਜਿਹੜਾ ਸਮਾਨ ਆ ਜੀ, ਉਹ ਵੀ ਜਿਸ ਤਰ੍ਹਾਂ ਗਰਮ ਜੈਕਟਾਂ ਹੋ ਗਈਆਂ ਜਾਂ ਗਰਮ ਕੱਪੜੇ ਜਿੰਨੇ ਵੀ ਆ ਜੀ, ਸਾਰੇ ਇੱਥੋਂ ਮਿਲਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਜਿਹੜਾ ਵਿੰਟਰ ਦੇ ਸਮਾਨ ਤੇ ਜਿਹੜਾ ਜੀ 50% ਡਿਸਕਾਊਂਟ ਲਾਤਾ ਵਾ ਜੀ। ਇਹ ਇੱਕ ਵੱਡਾ ਉਪਰਾਲਾ ਕੀਤਾ ਗਿਆ ਵਾ। ਸੋ ਅੰਦਰ ਚੱਲਦੇ ਹਾਂ ਸ਼ੋਰੂਮ ਦੇ, ਗੱਲਬਾਤ ਵੀ ਕਰਾਂਗੇ ਔਰ ਤੁਹਾਨੂੰ ਜਿਹੜਾ ਵਾ ਜੀ ਇਸ ਦਾ ਮਟੀਰੀਅਲ ਜਿਹੜਾ ਵਾ ਉਹ ਵੀ ਦਿਖਾਉਂਦੇ ਹਾਂ। ਵੈਸੇ ਤੁਸੀਂ ਤਾਂ ਜਾਣੂ ਹੋ ਵੀ ਇਹਨਾਂ ਨੇ ਜਿਹੜਾ ਵਿਸ਼ਵਾਸ ਆਪਣਾ ਵਾ ਸ਼ਹਿਰ ਤੇ ਬਣਾਇਆ ਜੀ, ਉਹ ਬਰਕਰਾਰ ਹੈ ਇਹਨਾਂ ਦਾ ਤਕਰੀਬਨ। ਸੋ ਬਹੁਤ ਜ਼ਿਆਦਾ ਲੋਕੀ ਵਿਸ਼ਵਾਸ ਕਰਦੇ ਆ। ਸੋ ਅੰਦਰ ਚੱਲਦੇ ਆ ਔਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸੋ ਦੇਖੋ, ਤਕਰੀਬਨ ਅਸੀਂ ਤੁਹਾਨੂੰ ਜਿੰਨੀ ਵੈਰਾਈਟੀ ਹੈ ਸ਼ੋਰੂਮ ਦੀ ਸਾਰੀ ਦਿਖਾ ਰਹੇ ਹਾਂ। ਸੋ ਸ਼ੋਰੂਮ ਦੇ ਜਿਹੜੇ ਮੈਨੇਜਰ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਵੱਡੀ ਆਫਰ ਲਗਾਤੀ ਹੈ ਜੀ, 50% ਬੜੀ ਡਿਸਕਾਊਂਟ ਦਾ ਜੀ, ਬਹੁਤ ਡਿਸਕਾਊਂਟ ਜਿਹੜਾ ਦੇ ਰਹੇ ਤੁਸੀਂ।
ਹਾਂਜੀ ਸਰ, ਹਾਂਜੀ, ਫਲੈਟ 50% ਡਿਸਕਾਊਂਟ ਹੈ ਜੀ ਆਲ ਆਈਟਮ 'ਤੇ। ਤੁਹਾਡਾ ਇਹ ਫੈਮਿਲੀ ਵੇਅਰ ਸ਼ੋਰੂਮ ਹੈ, ਬੱਚਿਆਂ ਦਾ, ਲੇਡੀਜ਼ ਦਾ, ਆਪਣਾ ਮੈਨਸ ਵੇਅਰ, ਹਰ ਚੀਜ਼ ਤੁਹਾਨੂੰ ਵਿੰਟਰ ਆਈਟਮ ਦੀ 50% ਡਿਸਕਾਊਂਟ ਮਿਲੇਗੀ ਜੀ।
ਅੱਛਾ, ਇੱਕ ਚੀਜ਼ ਹੋਰ ਦੱਸਿਓ ਭਾਜੀ, ਲੋਕੀ ਵਿਸ਼ਵਾਸ ਕਿਉਂ ਇੰਨਾ ਕਰਦੇ ਤੁਹਾਡੇ ਤੇ, ਤੁਹਾਡੇ ਸ਼ੋਰੂਮ ਤੇ?
ਇੱਕ ਤਾਂ ਦੇਖੋ ਜੈਨੂਅਲ ਪ੍ਰਾਈਸ ਸਾਡੇ, ਠੀਕ ਹੈ ਜੀ, ਹਰ ਕੋਈ ਬੰਦਾ ਪਰਚੇਜਿੰਗ ਕਰ ਸਕਦਾ ਹੈ। ਇੱਕ ਵੈਰਾਈਟੀ ਜਿੰਨੀ ਸਾਡੇ ਸਟੋਰ 'ਤੇ ਆ, ਕਿਸੇ ਵੀ ਬ੍ਰਾਂਡ 'ਚ ਤੁਸੀਂ ਜਾਓ, ਤੁਹਾਨੂੰ ਵੈਰਾਈਟੀ ਨਹੀਂ ਮਿਲੇਗੀ।
ਹੂੰ ਹੂੰ ਵੈਰਾਈਟੀ ਬਿਲਕੁਲ ਮਿਲ
ਔਰ ਕੱਪੜਾ ਵੀ ਵਧੀਆ, ਫਸਟ ਕਲਾਸ ਔਰ ਹੰਡਣਦਾਰ।
ਮੈਂ ਬੈਕ ਸਾਈਡ ਤੇ ਭਾਜੀ ਲੇਡੀਜ਼?
ਹਾਂਜੀ, ਲੇਡੀਜ਼ ਨਾਈਟ ਸੂਟ ਲੱਗੇ ਦੇ ਜੀ ਅਤੇ 50% ਡਿਸਕਾਊਂਟ ਆ।
ਓਕੇ।
ਆਹ ਦੇਖੋ,
ਜੀ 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 ਬਿਲਕੁਲ।
ਇਹ ਨਾਲ ਅੱਪਰ ਆ, ਨਾਲ ਇਹ ਲੋਅਰ ਆ। 50% ਡਿਸਕਾਊਂਟ ਮਾਤਰ ਇਹ ਤੁਹਾਨੂੰ 50% ਡਿਸਕਾਊਂਟ ਕਰਕੇ 1000 ਰੁਪਏ ਦਾ ਪੈਣਾ ਤੁਹਾਨੂੰ।
ਸਾਰੇ
1000 ਰੁਪਏ ਦਾ ਲੋਕਲ ਵੀ ਤੁਸੀਂ ਜਾਓ, 1500 2000 ਤੋਂ ਘੱਟ ਹੈ ਨਹੀਂ ਹੈ।
ਨਹੀਂ ਹੈਗਾ ਜੀ।
ਇੱਕ ਬ੍ਰਾਂਡਡ ਸ਼ੋਰੂਮ ਹੈ, 1000 ਰੁਪਏ ਤੁਹਾਨੂੰ ਨਾਈਟ ਸੂਟ ਮਿਲਣ ਡਿਆ।
ਤੇ ਕੋਈ ਵੱਡੀ ਗੱਲ ਹੁੰਦੀ ਹੈ ਵੀ ਗਰੰਟੀ ਸ਼ੁਦਾ ਜਿਹੜਾ ਸਮਾਨ ਜੀ, ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇਸ ਸ਼ੋਰੂਮ ਤੇ ਲੋਕੀ ਯਕੀਨ ਜਾਂ ਵਿਸ਼ਵਾਸ ਜਿਹੜਾ ਕਰਦੇ ਆ ਨਾ, ਉਹਦਾ ਕਾਰਨ ਇਹ ਹੁੰਦਾ ਵਾ ਵੀ ਇਹ ਗਰੰਟੀ ਸ਼ੁਦਾ ਸਮਾਨ ਸਾਰਾ ਦਿੰਦੇ ਆ ਜੀ। ਸੋ ਵੈਰਾਈਟੀ ਤੁਹਾਡੇ ਕੋਲ ਭਾਜੀ ਬੇਸ਼ੁਮਾਰ ਹੈ ਜੀ।
ਹਾਂਜੀ ਸਰ।
ਜੇ ਉੱਪਰਲੇ ਤੁਹਾਡੇ
ਉੱਪਰ ਆਪਾਂ ਚੱਲ ਜਾਓ ਤੁਸੀਂ, ਬੋਆਏਜ਼ ਗਰਲਿਸ਼ ਵੈਰਾਈਟੀ ਮਿਲੇਗੀ ਤੁਹਾਨੂੰ, ਆਲ ਆਈਟਮ, ਪਾਰਟੀ ਵੇਅਰ ਤੋਂ ਲੈ ਕੇ ਕੈਜੂਅਲ, ਹਰ ਚੀਜ਼, ਜੈਕਟ, ਸਵੈਟ ਸ਼ਰਟ, ਹਰ ਚੀਜ਼। ਔਰ ਨੀਚੇ ਜੈਂਟਸ ਹੈ ਆਪਣਾ, ਉਹ ਤੁਹਾਨੂੰ ਕੋਟ ਪੈਂਟ ਕੋ ਬਲੇਜ਼ਰ ਮਿਲੇਗਾ ਜੀ, ਕੋਲ ਆਪਣਾ ਲੋਂਗ ਕੋਟ ਮਿਲੇਗਾ, ਜੈਕਟ ਮਿਲੇਗੀ, ਸਵੈਟਰ ਮਿਲੇਗਾ, ਸਵੈਟ ਸ਼ਰਟ ਮਿਲੇਗੀ 50% ਡਿਸਕਾਊਂਟ 'ਤੇ।
ਹਰੇਕ ਵੈਰਾਈਟੀ?
ਹਾਂਜੀ।
ਅੱਛਾ ਜਿੰਨੀ
ਸਵੈਟ ਸ਼ਰਟ ਕਿਹੜੀ ਹੈ ਤੁਹਾਡੀ 700 800 ਤੋਂ ਸ਼ੁਰੂ ਹੈ ਜੀ।
ਮਤਲਬ ਵੀ ਕੋਈ ਵੀ ਆਈਟਮ ਅਸੀਂ ਲੈ ਲਈਏ ਜੀ, ਸਭ ਤੇ 50% ਮਿਲਣਾ ਡਿਸਕਾਊਂਟ ਮਿਲੇਗਾ।
ਹਾਂਜੀ, ਸਾਰਾ 50% ਡਿਸਕਾਊਂਟ ਮਿਲੇਗਾ ਤੁਹਾਨੂੰ ਫਲੈਟ।
ਓਕੇ ਓਕੇ। ਔਰ ਭਾਜੀ, ਇਹ ਕਿੰਨਾ ਕੁ ਟਾਈਮ ਜਿਹੜਾ ਰਹੇਗਾ ਇਹ ਡਿਸਕਾਊਂਟ ਜਿਹੜਾ ਜੀ?
ਇਹ ਦੇਖੋ ਜੀ, ਆਪਣਾ 28 ਫਰਵਰੀ ਤੱਕ ਰਹੇਗਾ ਜੀ।
28 ਤੱਕ?
ਹਾਂਜੀ।
ਅੱਜ ਤੋਂ ਸ਼ੁਰੂ ਹੈ ਜੀ?
ਹਾਂਜੀ, ਅੱਜ ਤੋਂ ਸ਼ੁਰੂ ਹੈ ਜੀ।
ਸੋ ਦੇਖੋ, ਅੱਜ ਤੋਂ ਇਹ ਸ਼ੁਰੂ ਹੈ ਜੀ ਔਰ ਇਹਦਾ ਫਾਇਦਾ ਤੁਸੀਂ ਜ਼ਰੂਰ ਲਓ। ਦਾ ਧੰਨਵਾਦ ਭਾਜੀ, ਸ਼ੁਕਰੀਆ। ਸੋ ਇਹਦਾ ਫਾਇਦਾ ਜਿਹੜਾ ਦੇਖੋ ਮਿਲਦਾ ਪਿਆ ਵਾ, ਫਾਇਦਾ ਜ਼ਰੂਰ ਲਵੋ, 28 ਤੱਕ ਰਹਿਣਾ ਵਾ। ਉਸ ਤੋਂ ਬਾਅਦ ਜਿਹੜਾ ਵਾ, ਇਹ ਦੇਖੋ ਤੁਸੀਂ ਇਸ ਸਾਈਡ ਵੀ ਦਿਖਾਓ।
ਦੇਖੋ ਵੈਰਾਈਟੀ ਤੁਸੀਂ। ਮੈਨੇਜਰ ਸਾਹਿਬ, ਇਹ ਵੀ ਵੈਰਾਈਟੀ ਬਹੁਤ ਪਿਆਰੀ ਹੈ ਨਾ?
ਹਾਂਜੀ, ਲੇਡੀਜ਼ ਬਲੇਜ਼ਰ ਹੈ ਜੀ।
ਹਾਂ।
ਪਾਰਟੀ ਵੇਅਰ, ਮਾਰਕੀਟ ਜਾਓ ਤਾਂ 4-5 ਹਜ਼ਾਰ ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ।
ਓਕੇ।
ਇਹ ਤੁਹਾਨੂੰ ਮਾਤਰ ਮਿਲਣਾ 2200 ਰੁਪਏ ਦਾ।
ਸਾਰਾ ਜੀ?
ਸਾਰਾ।
ਵਾਹ ਜੀ ਵਾਹ, ਔਰ ਬੜਾ ਹਾਈ ਕੁਆਲਿਟੀ ਹੈ ਜੀ।
ਹਾਂਜੀ, ਇਹ ਦੇਖੋ।
ਬੜੀ ਹਾਈ ਕੁਆਲਿਟੀ ਹੈ ਜੀ। ਸੋ ਇਹਦੇ ਨਾਲ ਹੋਰ ਵੀ ਬੜੀ ਆਈਟਮ ਹੈ ਨਾ?
ਹਾਂਜੀ, ਇੱਕ ਹੈ ਜੀ। ਇੱਕ ਇਹ ਦੇਖੋ।
ਓਕੇ।
ਪਾਰਟੀ ਵੇਅਰ ਬਲੇਜ਼ਰ ਹੈ ਜੀ।
ਵਾਹ ਜੀ ਵਾਹ। ਦੇਖੋ ਆਈਟਮ ਦੇ ਵਿੱਚ ਸਰ ਇਹਨਾਂ ਕੋਲ ਇੱਕ ਤੋਂ ਇੱਕ ਜਿਹੜੀ ਹੈ ਨਾ, ਇਹਨਾਂ ਕੋਲ ਇੱਕ ਤੋਂ ਇੱਕ ਜਿਹੜੀ ਆਈਟਮਸ ਆ ਇੱਥੇ ਜੀ। ਸੋ ਬੇਸ਼ੁਮਾਰ ਜਿਹੜੀ ਇਹਨਾਂ ਕੋਲ ਵੈਰਾਈਟੀ ਆ। ਸੋ ਅਸੀਂ ਸਾਰੀਆਂ ਤੁਹਾਨੂੰ ਦਿਖਾਵਾਂਗੇ ਤਸਵੀਰਾਂ, ਉੱਪਰ ਵੀ ਚੱਲਦੇ ਹਾਂ, ਉੱਪਰ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਸੋ ਇਸ ਸਾਈਡ ਤੇ ਵੀ ਜਿਹੜਾ ਵਾ ਜੀ ਲੇਡੀਜ਼ ਦਾ ਸਮਾਨ ਆ, ਸੋ ਮਹਿਲਾਵਾਂ ਲਈ ਜਿਹੜਾ ਵਾ ਜੀ। ਸੋ ਤੁਸੀਂ ਜ਼ਰੂਰ ਵਿਜ਼ਿਟ ਕਰੋ ਔਰ ਇਹ ਸ਼ੋਰੂਮ ਚੋਂ ਫਾਇਦਾ ਲਵੋ। ਜੇ ਫਾਇਦਾ ਕੋਈ ਅੱਜ ਮਿਲਦਾ ਪਿਆ ਵਾ, 50% ਡਿਸਕਾਊਂਟ ਜਿਹੜੇ ਦੇ ਰਹੇ ਆ, ਉਹਦਾ ਫਾਇਦਾ ਜ਼ਰੂਰ ਲਵੋ। ਸੋ ਇਸ ਸਾਈਡ ਵੀ ਦਿਖਾਓ ਜੀ। ਸੋ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗਰਮ ਸੂਟ ਨੇ ਜੀ। ਸੋ ਇਸ ਸਾਈਡ ਨੂੰ ਆਓ, ਤਕਰੀਬਨ ਇਹਦੇ ਵਿੱਚ ਕਲਰ ਵੀ ਜਿਹੜੇ ਤੁਹਾਨੂੰ ਬੇਸ਼ੁਮਾਰ ਮਿਲ ਜਾਣੇ ਆ, ਬੇਸ਼ੁਮਾਰ ਕਲਰਸ ਤੁਹਾਨੂੰ ਇਹ 'ਚ ਮਿਲਣਗੇ ਔਰ ਹਰੇਕ ਆਈਟਮ ਤੇ ਜਿਹੜਾ ਵਾ ਜੀ 50% ਡਿਸਕਾਊਂਟ ਆ। ਇਸ ਸਾਈਡ ਦੇਖੋ ਤੁਸੀਂ। ਸੋ ਭਾਜੀ, ਇਹ ਵੀ ਵੈਰਾਈਟੀ ਤੇ?
ਹਾਂਜੀ।
ਇਹ 'ਚ ਸਾਈਜ਼ ਸਾਰੇ ਮਿਲ ਜਾਣਗੇ ਭਾਜੀ?
ਸਾਈਜ਼ ਸਾਰੇ ਮਿਲ ਜਾਣਗੇ, M, L, XL, XXL। Cardigan ਹੈ ਜੀ ਲੇਡੀਜ਼।
ਓਕੇ।
ਇੱਥੇ 50% ਡਿਸਕਾਊਂਟ ਹੈ ਜੀ, ਇਹ ਦੇਖੋ।
ਵਾਹ ਜੀ ਵਾਹ, ਇਹ ਜਿੰਨੀ ਵੀ ਆਪਣੇ ਕੋਲ ਆਈਟਮਸ ਆ।
ਸਾਰਾ ਹੀ 50% ਡਿਸਕਾਊਂਟ ਹੈ ਜੀ।
ਵਾਹ ਜੀ। ਸੋ ਦੇਖੋ ਤਕਰੀਬਨ ਹਰੇਕ ਆਈਟਮ ਤੇ। ਔਰ ਇਹ ਜਿਹੜੇ ਲੇਡੀ ਸੂਟ ਆ ਭਾਜੀ?
ਇੱਥੇ 50% ਡਿਸਕਾਊਂਟ ਹੈ ਜੀ। ਇਹ ਵੀ ਤੁਹਾਨੂੰ ਲੈਸ ਕਰਕੇ ਕੋਈ 2000 ਦੀ ਰੇਂਜ 'ਚ ਪਏਗਾ।
ਦਿਖਾਓ ਭਾਜੀ ਨਾਲ ਸੂਟ।
ਫ੍ਰੀ 3 ਪੀਸ ਕੁੜਤਾ ਸੈੱਟ ਹੈ ਜੀ।
ਹੂੰ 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 ਪੂਰਾ ਟੋਟਲ ਸੈਟ ਹੀ ਹੈ ਪੂਰਾ।
ਹਾਂਜੀ ਸਰ।
ਸੋ ਉਸ ਸਾਈਡ ਤੇ ਵੀ ਲੇਡੀਜ਼ ਹੈ ਭਾਜੀ?
ਉਧਰ ਲੌਂਗ ਕਾਰਡੀਗਨ ਹੈ ਜੀ।
ਓਕੇ।
ਹਾਂਜੀ।
ਉਹਨਾਂ ਸਾਰਿਆਂ ਤੇ ਹੀ ਹੈ। ਸੋ ਮਤਲਬ ਵੀ ਹਰੇਕ ਆਈਟਮ ਜਿਹੜੀ ਹੈ ਜੀ, ਔਰ ਇਹ 'ਚ ਦੇਖੋ ਸਾਈਜ਼, ਵੱਡੀ ਗੱਲ ਇਹ ਹੈ ਵੀ M, L, XL, double XL ਹੈ ਨਾ ਸਭ ਭਾਜੀ?
3XL ਤੱਕ।
3XL ਤੱਕ, ਵਾਹ ਜੀ ਵਾਹ।
ਹਾਂਜੀ।
3XL ਤੇ ਬਹੁਤ ਘੱਟ ਮਿਲਦਾ ਉਹਦਾ।
ਹਾਂਜੀ।
ਦੇਖੋ ਹਰੇਕ ਜਿਹੜਾ ਵਾ ਸਾਈਜ਼ ਤੁਹਾਨੂੰ ਇੱਥੇ ਮਿਲੇਗਾ ਔਰ ਜੈਨੂਅਨ ਰੇਟ ਆ ਔਰ ਸਭ ਤੋਂ ਵੱਡੀ ਗੱਲ ਵੀ 50% ਡਿਸਕਾਊਂਟ ਆ ਜੀ। ਸੋ ਅਸੀਂ ਉੱਪਰ ਵੀ ਚੱਲਦੇ ਹਾਂ ਜੀ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੈਕੰਡ ਫਲੋਰ ਤੇ ਅਸੀਂ ਆਏ ਹਾਂ ਜੀ। ਸੈਕੰਡ ਫਲੋਰ ਤੇ ਜਿਹੜਾ ਵਾ ਬੱਚਿਆਂ ਦੀ ਆਈਟਮਸ ਦੇਖੋ ਤੁਸੀਂ ਬੇਸ਼ੁਮਾਰ ਹੈ ਜੀ। ਇਹ ਸਾਰਾ ਬੱਚਿਆਂ ਨੇ, ਇੱਕ ਘੁਮਾਓ ਕੈਮਰਾ ਪੂਰਾ ਭਾਜੀ, ਪੂਰਾ ਕੈਮਰਾ ਘੁਮਾ ਕੇ ਦੱਸੋ। ਇੱਥੇ ਤੁਹਾਨੂੰ ਬੱਚਿਆਂ ਦੀ ਵੈਰਾਈਟੀ ਜਿਹੜੀ ਹੈ ਜੀ, ਬੇਸ਼ੁਮਾਰ ਵੈਰਾਈਟੀ ਤੁਹਾਨੂੰ ਮਿਲਣੀ ਆ ਔਰ ਇਹ ਸਾਰੀ ਵੈਰਾਈਟੀ ਜਿਹੜੀ ਆ, ਹਰੇਕ ਵੈਰਾਈਟੀ ਤੇ ਜਿਹੜਾ ਵਾ ਜੀ 50% ਡਿਸਕਾਊਂਟ ਆ ਜੀ। ਇਹ ਵੀ ਵੱਡੀ ਗੱਲ ਆ। ਸੋ ਇਸ ਸਾਈਡ ਦਿਖਾਓ ਭਾਜੀ, ਆਹ ਦੇਖੋ ਤੁਸੀਂ ਔਰ ਕਲਰ ਦੇਖੋ ਤੁਸੀਂ, ਬਹੁਤ ਹੀ ਪਿਆਰੇ ਕਲਰ ਨੇ ਜੀ। ਤੁਹਾਨੂੰ ਕਲਰ ਜਿਹੜੇ ਆ ਇਹ 'ਚ ਬੇਸ਼ੁਮਾਰ ਮਿਲਣਗੇ। ਸੋ ਵੈਰਾਈਟੀ ਦੇਖੋ ਤੁਸੀਂ ਔਰ ਸਭ ਤੋਂ ਵੱਡੀ ਗੱਲ ਹੈ ਵੀ ਇਹ ਜਿਹੜੇ ਜਿੰਨਾ ਵੀ ਇੱਥੇ ਤੁਹਾਨੂੰ ਮਟੀਰੀਅਲ ਮਿਲੇਗਾ, ਜਿੰਨਾ ਵੀ ਸਮਾਨ ਮਿਲੇਗਾ ਜੀ, ਇਹ ਸਾਰਾ ਗਰੰਟਡ ਆ ਜੀ। ਸੋ ਬ੍ਰਦਰ ਨੇ ਨਾਲ ਮੇਰੇ, ਬ੍ਰਦਰ ਕੀ ਆਪਣਾ ਆਫਰਸ ਤੁਸੀਂ ਵੱਡੀਆਂ ਲਗਾਤੀਆਂ ਵਾ, ਸੋ ਆਈਟਮਸ ਜਿਹੜੀ ਆਪਣੇ ਕੋਲ ਕਿਹੜੀ ਕਿਹੜੀ ਇੱਥੇ ਬੱਚਿਆਂ ਲਈ?
ਸਰ, ਸਾਡੇ ਕੋਲ ਸਵੈਟ ਸ਼ਰਟ ਹੈਗੀ ਹੈ ਇੱਥੇ।
ਓਕੇ।
50% ਆਫ 'ਤੇ ਮਿਲੇਗੀ, ਜਿੱਦਾਂ ਕਿ ਹੁਣ ਸਾਰੇ ਬੱਚਿਆਂ ਦੀ ਹੈਗੀ ਹੈ। 1 ਤੋਂ ਲੈ ਕੇ 5 ਸਾਲ ਤੱਕ ਬੱਚਿਆਂ ਦੀ ਹੋਣੀ ਹੈ।
ਹਾਂਜੀ, ਫਿਰ ਅੱਗੇ ਜੈਕਟ ਹੈਗੀ ਹੈ ਸਾਡੇ ਕੋਲ। ਸ਼ਰਟ ਹੈਗੀ ਹੈ। ਮਤਲਬ ਸਰਦੀਆਂ ਦਾ ਸਾਰਾ ਸਮਾਨ ਜੋ ਹੈਗਾ 50% ਆਫ ਤੇ ਲੱਗ ਗਿਆ ਅੱਜ ਤੋਂ।
ਸਭ ਸਾਰਾ ਸਮਾਨ ਟੋਟਲ?
ਹਾਂਜੀ।
ਸੋ ਬੱਚਿਆਂ ਲਈ ਜਿਹੜੀ ਮੇਨ ਆਈਟਮ ਕਿਹੜੀ ਆਪਣੇ ਕੋਲ?
ਮੇਨ ਸ਼ਰਟ ਮਿਲ ਜੇਗੀ, ਲੋਅਰ ਮਿਲ ਜਾਣਗੇ, ਜੈਕਟ ਮਿਲ ਜੇਗੀ। ਹਾਂਜੀ।
ਸੋ ਇਹ ਜਿਹੜੀ ਸ਼ਰਟ ਆ ਬੱਚਿਆਂ ਲਈ?
ਹਾਂਜੀ, ਇਹ ਬੱਚਿਆਂ ਦੀ ਸਾਰੇ ਸ਼ਰਟ ਹੈਗੀਆਂ।
ਇਸ ਤੋਂ ਅੱਗੇ ਫਿਰ?
ਇਹ ਸਾਰੀ ਸ਼ਰਟ 50% ਆਫ ਤੇ ਹੈ। ਫਿਰ ਜੈਕਟ ਹੈਗੀ ਅੱਗੇ, ਲੋਅਰ ਹੋਣਗੇ। ਸਾਰਾ ਕੁਝ, ਹਾਂਜੀ, ਹਾਫ ਹੈਗੀ, ਫੁੱਲ ਬਾਜੂ ਜੈਕਟ ਹੈ, ਹਾਫ ਬਾਜੂ ਜੈਕਟ ਹੈ, ਸਾਰੀ 50% ਆਫ ਤੇ ਹੋਏਗੀ।
ਇਹ ਜੈਕਟਸ? ਦਿਖਾਓ। ਦੇਖੋ, ਇਹਦੀ ਵੈਰਾਈਟੀ ਵੀ ਦੇਖੋ ਤੁਸੀਂ। ਹੋਰ ਦਿਖਾਓ ਭਾਜੀ ਕਲਰ। ਇਹ ਸਭ 50% ਡਿਸਕਾਊਂਟ ਤੇ ਮਿਲ ਰਿਹਾ ਜੀ। ਸੋ ਵੱਡੀ ਗੱਲ ਤੇ ਇਹੀ ਆ। ਸੋ ਇਹ ਸਾਰੇ ਬੱਚਿਆਂ ਦਾ ਨਾ ਜੀ? ਇਹ ਸਾਰੀ ਜੈਕਟ ਦੀ ਆਈਟਮ ਆ ਜੀ।
ਹਾਂਜੀ, ਇਹ ਸਾਰਾ ਬੱਚਿਆਂ ਦਾ ਹੀ ਹੈ। ਹਾਂਜੀ।
ਸੋ ਇਹ ਵੀ ਸਾਰੀ ਜੈਕਟ ਦੀ ਆਈਟਮ। ਸੋ ਇਸ ਤੋਂ ਅੱਗੇ ਭਾਜੀ?
ਇਸ ਤੋਂ ਅੱਗੇ ਲੋਅਰ ਮਿਲ ਜਾਣਗੇ ਤੁਹਾਨੂੰ।
ਲੋਅਰ।
ਇਹ ਲੋਅਰ ਹੈਗੇ, ਹਾਂਜੀ, ਬੱਚਿਆਂ ਦੇ ਸਾਰੇ।
ਇਹ ਸਾਰੇ ਬੱਚਿਆਂ ਦੇ ਲੋਅਰ ਹੈ ਜੀ, ਇਹ ਵੀ ਤੁਹਾਨੂੰ 50% ਤੇ ਡਿਸਕਾਊਂਟ ਤੇ ਮਿਲਣਗੇ। ਸੋ ਇਹ ਇਸ ਆਜੋ, ਇਸ ਸਾਈਡ ਦਿਖਾਉਂਦੇ ਆਪਾਂ।
ਇੱਧਰ ਗਰਲੀ ਸਮਾਨ ਹੈਗਾ ਜੀ।
ਦੱਸੋ ਭਾਜੀ ਇਹਦੇ ਬਾਰੇ ਵੀ।
ਇਹ ਟਰੈਕ ਸੂਟ ਹੈਗੇ ਆ। ਕੋਟ ਸੈਟ ਹੈਗੇ ਵਿੱਚ, ਇਹ ਸਾਰਾ 50% ਆਫ ਤੇ ਆ।
ਸੋ ਦੇਖੋ ਤੁਸੀਂ, 50% ਡਿਸਕਾਊਂਟ ਤੇ ਜੀ।
ਹਾਂਜੀ।
ਇਹ ਸਪੋਰਟ ਕਿੰਗ ਤੁਹਾਨੂੰ ਸ਼ੋਰੂਮ ਜਿਹੜਾ ਵਾ।
ਇਹ ਸਾਰਾ 50% ਆਫ ਤੇ। ਨਾਈਟ ਸੂਟ ਹੈਗੇ ਇਸ ਤਰ੍ਹਾਂ ਜੀ। ਸਾਰਾ ਕੁਝ ਹੈਗਾ, ਹਾਂਜੀ।
ਇਹ ਸਾਰੀਆਂ ਆਈਟਮਾਂ ਤੁਹਾਨੂੰ ਜਿਹੜੀਆਂ 50 ਤੇ ਮਿਲਣੀਆਂ ਨਾ।
ਹਾਂਜੀ, ਜੀਨ ਹੈਗੀ 50% ਆਫ ਤੇ।
ਆਜੋ, ਆਪਾਂ ਇਸ ਸਾਈਡ ਤੋਂ ਚੱਲਦੇ ਹਾਂ ਨਾ।
ਹਾਂਜੀ, ਇਸ ਤਰ੍ਹਾਂ।
ਸੋ ਇਹ ਬੈਨੀਫਿਟ ਜਿਹੜਾ ਮਿਲਦਾ ਪਿਆ ਜੀ, ਇਹਦਾ ਫਾਇਦਾ ਜ਼ਰੂਰ ਲਓ ਜੀ। ਸੋ ਇਹ ਦਿਖਾਓ ਭਾਜੀ।
ਇਹ ਲੋਅਰ ਹੈਗੇ ਆ ਫਰ ਵਾਲੇ। ਇਹ ਸਾਰੇ 50% ਆਫ 'ਚ ਮਿਲਣਗੇ ਤੁਹਾਨੂੰ।
ਫਰ ਵਾਲੇ ਲੋਅਰ। ਵਾਹ ਜੀ ਵਾਹ, ਦੇਖੋ ਗਰਮ, ਦੇਖੋ ਤੁਸੀਂ ਕਿਹੜੇ ਸ਼ਾਨਦਾਰ ਔਰ ਗਰਮ, ਔਰ ਸਭ ਤੋਂ ਵੱਡੀ ਗੱਲ ਹੈ ਵੀ ਬ੍ਰਾਂਡਡ ਆ ਕੰਪਨੀ ਦੇ ਸਾਰੀ, ਕਿਉਂਕਿ ਤੁਹਾਨੂੰ ਇਸ ਸ਼ੋਰੂਮ 'ਚੋਂ ਕੋਈ ਮਾੜੀ ਚੀਜ਼ ਮਿਲਣੀ ਨਹੀਂ ਆ। ਇਹ ਤਾਂ ਤੁਹਾਨੂੰ ਵੀ ਪਤਾ ਜੀ ਇਸ ਚੀਜ਼ ਦਾ ਵੀ ਗੁਰਦਾਸਪੁਰ ਦਾ ਇੱਕਮਾਤਰ ਸ਼ੋਰੂਮ ਆ ਜਿੱਥੋਂ ਤੁਹਾਨੂੰ ਬ੍ਰਾਂਡਡ ਕੱਪੜੇ ਜਿਹੜੇ ਮਿਲਦੇ ਆ ਜੀ।
ਇੱਧਰ
ਇਹ ਦੇਖੋ ਜੀ।
ਇਹ ਦੇਖੋ ਜੀ, ਇਹ ਸਾਰਾ 50% ਆਫ ਤੇ ਮਿਲੇਗਾ ਹੁਣ ਤੁਹਾਨੂੰ।
ਇਹ ਦਿਖਾਓ ਭਾਜੀ ਲੱਗ ਜਾ ਕੇ ਜਰਾ।
ਇਹ ਸਵੈਟਰ ਹੈਗੇ ਆ 50% ਆਫ 'ਚ। ਇਹ ਵੂਲ ਵਾਲੇ ਹੈਗੇ ਬਿਲਕੁਲ ਗਰਮ 'ਚ।
ਵੂਲ ਵਾਲੇ ਦੇਖੋ ਔਰ ਕਲਰ ਦੇਖੋ ਕਿੰਨੇ ਪਿਆਰੇ ਆ ਜੀ। ਇਹ ਦਿਖਾਓ ਜਰਾ ਲੱਗ, ਕਿਹੜੇ ਕਿਹੜੇ ਪਿਆਰੇ ਕਲਰ ਨੇ, ਔਰ ਇਹ ਸਭ 50% ਡਿਸਕਾਊਂਟ ਤੇ ਆ ਜੀ, ਔਰ ਇਹ ਅੱਜ ਤੋਂ ਸ਼ੁਰੂ ਆ ਜੀ। ਇਹ ਭਾਜੀ ਇਸ ਸਾਈਡ?
ਹਾਂਜੀ, ਇਹ ਸਵੈਟ ਸ਼ਰਟ ਵੀ ਹੈਗੀ ਆ। ਇਹ ਦੇਖੋ, ਇਹ ਸਾਰਾ 50% ਆਫ ਤੇ ਆ, ਦੇਖੋ।
ਓਕੇ।
ਇਹ ਜੈਕਟ ਹੈਗੀ ਆ।
ਇਹ ਸਭ 50% ਹੈ ਜੀ।
ਹਾਂਜੀ, ਕੋਈ ਗੱਲ।
ਇਹ ਜੈਕਟ?
ਹਾਂਜੀ।
ਆ ਦੇਖੋ ਤੁਸੀਂ, ਬੱਚਿਆਂ ਲਈ ਦੇਖੋ ਤੁਸੀਂ, ਤੋਹਫੇ ਹੀ ਹੈ ਜੀ ਇਹ। ਬੱਚਿਆਂ ਲਈ ਜਿਹੜੇ ਸ਼ੋਰੂਮ ਦੇ ਵਿੱਚ ਤੋਹਫੇ ਹੀ ਆ, ਔਰ ਇਹਨਾਂ ਤੋਹਫਿਆਂ ਦਾ ਜਿਹੜਾ ਤੁਸੀਂ ਫਾਇਦਾ ਲਓ ਜੀ। ਇਹ ਸਾਰੀ ਆਈਟਮਸ ਜਿਹੜੀ ਹੈ ਤੁਹਾਨੂੰ ਜਿੰਨੀ ਵੈਰਾਈਟੀ ਸਭ ਤੁਹਾਨੂੰ ਜਿਹੜੀ ਆ।
ਇਹ ਜੀਨ ਹੈਗੀ ਹੈ, ਇਹ ਵੀ 50% ਆਫ ਤੇ ਹੋਏਗੀ।
ਹਾਂਜੀ।
ਕੋਟ ਰਾਈਜ਼ ਦੀ ਪੈਂਟ ਮਿਲ ਜੇਗੀ ਤੁਹਾਨੂੰ 50% ਆਫ ਤੇ।
ਵਾਹ ਜੀ ਵਾਹ।
ਇਹ ਦੇਖੋ।
ਦੇਖੋ ਕਿੰਨਾ ਫਾਇਦਾ ਇਹ ਸ਼ੋਰੂਮ ਦੇ ਰਿਹਾ ਜੀ, ਔਰ ਇਹ ਸ਼ੋਰੂਮ ਜਿਹੜਾ ਜਿਹੜਾ ਫਾਇਦਾ ਦੇ ਰਿਹਾ, ਇਹਦਾ ਫਾਇਦਾ ਲੈ ਲਓ ਹੁਣ। ਹੁਣ ਮੌਕਾ ਜੇ ਤੁਹਾਡੇ ਕੋਲ।
ਫਿਰ ਕੋਟ ਸੈੱਟ ਮਿਲ ਜਾਣਗੇ, ਟਰੈਕ ਸੂਟ।
ਵਾਹ ਜੀ ਵਾਹ।
ਵੈਲਵਟ 'ਚ।
ਦੇਖੋ ਕੱਪੜੇ ਦੀ, ਮੈਂ ਜਿਸ ਤਰ੍ਹਾਂ ਪਹਿਲਾਂ ਬਾਰ-ਬਾਰ ਕਹਿ ਰਿਹਾ ਵੀ ਕੱਪੜੇ ਦੀ ਵੈਰਾਈਟੀ ਤੁਸੀਂ ਇਹ ਦੇਖੋ, ਕੁਆਲਿਟੀ ਦੇਖੋ ਤੁਸੀਂ, ਕੁਆਲਿਟੀ ਤੋਂ ਪਤਾ ਲੱਗਦਾ ਕੱਪੜੇ ਦਾ ਜੀ। ਇਹ ਭਾਜੀ?
ਸਰ, ਇਹ ਦੇਖੋ, ਇਹ ਟਰੈਕ ਸੂਟ ਹੈਗੇ।
ਬੱਚਿਆਂ ਦੇ?
ਹਾਂਜੀ, ਬੱਚਿਆਂ ਦੇ। ਇਹ ਸਾਰਾ 50 ਦੀ ਲੱਗੇਗਾ।
ਸਾਰਾ 50?
ਹਾਂਜੀ।
ਓਕੇ, ਮਤਲਬ ਵੀ ਇੱਕ ਇੱਕ ਆਈਟਮ ਜਿਹੜੀ ਹੈ ਜੀ, ਤੁਹਾਨੂੰ ਕੋਈ ਵੀ ਕਿਸੇ ਬੰਨੇ ਵੀ ਧਿਆਨ ਮਾਰ ਲਓ, ਸਭ 50% ਡਿਸਕਾਊਂਟ ਤੇ ਹੈ ਜੀ।
ਇਹ ਗਰਲਿਸ਼ ਜੈਕਟ ਹੈਗੀ ਸਾਰੀ।
ਪਰ ਇਹ ਸਾਲ 'ਚ ਇੱਕ ਮੌਕਾ ਹੁੰਦਾ ਜੀ, ਇਹ ਸ਼ੋਰੂਮ 'ਚ ਸਾਲ 'ਚ ਇੱਕ ਮੌਕਾ ਦਿੰਦੇ ਨੇ ਆਪਣੇ ਕਸਟਮਰ, ਆਪਣੇ ਗਾਹਕਾਂ ਨੂੰ ਵੀ ਤੁਸੀਂ ਜਿੰਨਾ ਵੀ ਫਾਇਦਾ ਲੈਣਾ ਲੈ ਲਓ। ਸੋ ਇਹ ਮੌਕਾ ਜਿਹੜਾ ਮਿਲਿਆ ਵਾ ਜੀ, 28 ਤੱਕ ਇਹ ਮੌਕਾ ਮਿਲਣਾ ਵਾ, ਉਸ ਤੋਂ ਬਾਅਦ ਨਹੀਂ ਮਿਲਣਾ। ਜੇ ਤੁਸੀਂ ਕਹੋ ਵੀ 28 ਤੋਂ ਬਾਅਦ ਆ ਕੇ ਅਸੀਂ ਲੈ ਲਈਏ, ਫਿਰ ਨਹੀਂ ਕੁਝ ਵੀ ਮਿਲਣਾ। ਹੁਣ ਮੌਕਾ ਜੀ ਤੁਹਾਡੇ ਕੋਲ। ਅੱਗੇ ਆ ਜਾਓ ਭਾਜੀ, ਇਹ ਦਿਖਾਓ ਜੈਕਟ। ਹੁਣ ਤੁਹਾਡੇ ਕੋਲ ਮੌਕਾ ਜੇ ਔਰ ਇਹਦਾ ਫਾਇਦਾ ਲਓ, 50% ਡਿਸਕਾਊਂਟ ਆ ਔਰ ਜਿੰਨਾ ਬੈਨੀਫਿਟ ਹੋ ਸਕਦਾ ਲੈ ਲਓ।
ਇਹ ਦੇਖੋ ਜੀ।
ਸੋ ਇਹਦੇ ਵਿੱਚ ਤੁਹਾਨੂੰ ਆਪਣਾ ਸਾਈਜ਼ ਵੀ ਸਾਰੇ ਮਿਲ ਜਾਣਗੇ ਭਾਜੀ?
ਹਾਂਜੀ, ਸਾਈਜ਼ ਵਗੈਰਾ ਸਾਰਾ।
ਸਾਰੇ ਸਾਈਜ਼ ਮਿਲ ਜਾਣਗੇ ਜੀ। ਕੁਝ ਹੋਰ ਵੀ ਵੈਰਾਈਟੀਆਂ ਹੈਗੀਆਂ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ ਅੱਗੇ ਜਾ ਕੇ ਜੀ।
ਇਹ ਸਵੈਟ ਸ਼ਰਟ ਹੈਗੀ ਬੱਚੇ ਦੀ ਸਾਰੀ। ਇਹ ਹੁੱਡੀ, ਸਵੈਟ ਸ਼ਰਟ, ਸਾਰਾ ਕੁਝ ਹੈਗਾ।
ਓਕੇ, ਦੇਖੋ ਤੁਸੀਂ, ਕਲਰ ਵੀ ਬੜੇ ਪਿਆਰੇ ਆ ਜੀ। ਇਹ ਦਿਖਾਓ ਭਾਜੀ, ਇਹ ਕੋਟੀਆਂ।
ਇਹ ਸਵੈਟਰ, ਹਾਂਜੀ।
ਆਹ ਦੇਖੋ ਤੁਸੀਂ।
ਇਹ ਸਵੈਟਰ ਹੋਣਗੇ।
ਦੇਖੋ ਕਲਰ ਕਿਹੜੇ ਕਿਹੜੇ ਪਿਆਰੇ ਕਲਰ ਆ ਜੀ। ਸੋ ਇਹ ਸਾਰੇ ਕਲਰ ਹੀ ਆ। ਇਸ ਸਾਈਡ ਆਓ, ਇਹ ਦਿਖਾਓ ਜਰਾ।
ਹਾਂਜੀ, ਇੱਧਰ ਬੱਚਿਆਂ ਦਾ ਆ ਗਿਆ।
ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾਓ ਜਰਾ।
ਇਹ ਸਾਰੇ ਕਲਰ ਹੋਣਗੇ।
ਇਹ ਸਾਰੇ ਕਲਰ ਕਿੰਨੇ ਪਿਆਰੇ ਆ ਜੀ। ਇਹ ਸਾਰੇ 50% ਡਿਸਕਾਊਂਟ ਤੇ ਆ। ਉੱਪਰ ਵੀ ਦਿਖਾਓ ਜੀ। ਸੋ ਅਗਲੇ ਵੀ ਭਾਈ ਦਿਖਾਓ। ਇਹ ਸਭ 50% ਡਿਸਕਾਊਂਟ ਤੇ ਜਿਹੜੇ ਆ ਜੀ, ਔਰ ਤੁਹਾਨੂੰ ਹਰੇਕ ਪ੍ਰਕਾਰ ਦਾ ਕਲਰ ਜਿਹੜਾ ਮਿਲੇਗਾ ਜੀ। ਇਹ ਦੇਖੋ ਤੁਸੀਂ, ਇਹ ਸਾਰੇ ਕਲਰ ਆ। ਸੋ ਇਸ ਸਾਈਡ ਵੀ ਦਿਖਾਉਂਦੇ ਤੁਹਾਨੂੰ। ਇਹ ਕੋਟ ਭਾਜੀ ਆ ਗਏ।
ਹਾਂਜੀ, ਇਹ ਕੋਟ ਪੈਂਟ ਜੀ।
ਵਾਹ ਜੀ ਵਾਹ!
ਇਹ ਫੁੱਲ ਸੈੱਟ ਹੈ ਜੀ, 50% ਆਫ ਹੈ।
ਕਿਆ ਹੀ ਬਾਤ ਹੈ। ਇਹ ਦੇਖੋ।
ਇਹ 30% ਆਫ ਤੇ ਮਿਲਣਗੇ ਸਰ।
ਅੱਛਾ ਜੀ।
ਹਾਂਜੀ।
ਇਹ 30%, ਓਕੇ। ਸੋ ਦੇਖੋ ਤੁਸੀਂ, ਇਹਦੇ ਵਿੱਚ ਵੀ ਇਹਨਾਂ ਕੋਲ ਵੈਰਾਈਟੀ ਜਿਹੜੀ ਹੈ ਜੀ ਬੇਸ਼ੁਮਾਰ ਆ। ਸੋ ਇਹ ਪਿਛਾ ਇਹ ਬॉयਜ਼ ਦੀ ਸ਼ਰਟ?
ਇਹ ਸ਼ੈਕਟ ਹੈਗੀ ਬੋਏ ਦੀ ਸਾਰੀ। ਹਾਂਜੀ, ਇਹ ਬੋਏ ਦੀ ਜੈਕਟ ਹੋਏਗੀ।
ਓਕੇ, ਸੋ ਇਸ ਸਾਈਡ ਵੀ ਦੇਖੋ ਤੁਸੀਂ, ਆ ਜਾਓ, ਅੱਗੇ ਆ ਜਾਓ। ਕੈਮਰਾਮੈਨ ਨੂੰ ਕਹੋ ਅੱਗੇ ਆਓ ਥੋੜਾ। ਇਹ ਦਿਖਾਓ, ਕਲਰ ਦਿਖਾਓ ਕੋਟੀਆਂ ਦੇ। ਆ ਜਾਓ ਅੱਗੇ ਅੱਗੇ। ਆ ਸਭ ਕਲਰ ਦੇਖੋ, ਕਲਰ ਬੜੇ ਇਹਨਾਂ ਕੋਲ ਪਿਆਰੇ ਆ ਜੀ। ਇਹ ਦਿਖਾਓ ਭਾਜੀ, ਇਹ ਦੇਖੋ ਕਲਰ। ਕਿਸੇ ਵੀ ਤੁਸੀਂ ਪੀਸ ਨੂੰ ਕੱਢ ਲਓ ਬਾਹਰ, ਆਪਣੇ ਮੂੰਹੋਂ ਬੋਲਦਾ ਪੀਸ ਜੀ। ਇਹ ਦੇਖੋ ਤੁਸੀਂ, ਕਿਸੇ ਵੀ ਪੀਸ ਨੂੰ ਹੱਥ ਤੁਸੀਂ ਪਾ ਲਓ, ਔਰ ਇੱਕ ਨਹੀਂ ਹੈ ਇੱਥੇ, ਤੁਸੀਂ ਚਾਰੋਂ ਬੰਨੇ ਕਿਸੇ ਵੀ ਬੰਨੇ ਧਿਆਨ ਮਾਰੋ, ਤੁਹਾਨੂੰ ਤੁਹਾਨੂੰ ਚਾਰੋਂ ਬੰਨੇ ਜਿਹੜਾ ਵਾ ਜੀ ਬੇਸ਼ੁਮਾਰ ਮਿਲੇਗਾ।
ਇੱਧਰ ਵੀ ਜੈਕਟ ਲੱਗੀ ਸਾਰੀ।
ਇਹ ਦੇਖੋ ਜੈਕਟ, ਇਹ ਨੀਚੇ ਦਿਖਾਓ ਜੈਕਟ ਭਾਜੀ, ਆ ਜਾਓ ਅੱਗੇ ਆ ਜਾਓ। ਇਹ ਸਾਰੀ ਜੈਕਟ ਹੈ ਜੀ, ਸਭ 50% ਡਿਸਕਾਊਂਟ ਤੇ ਆ। ਇਸ ਸਾਈਡ ਵੀ ਆ ਜਾਓ, ਇਹ ਸਾਰੀ ਜੈਕਟ ਹੈ ਜੀ। ਇਸ ਸਾਈਡ ਤੇ ਜੀਨਸ।
ਇੱਧਰ ਵੀ ਸਵੈਟਰ ਹੀ ਸਰ।
ਸੋ ਇਸ ਸਾਈਡ ਤੇ ਵੀ ਆ ਜਾਓ, ਸਵੈਟਰ ਨੇ। ਇਹਨਾਂ 'ਚ ਵੀ ਕਲਰ ਦੇਖੋ ਤੁਸੀਂ ਕਿੰਨੇ ਪਿਆਰੇ ਆ ਜੀ। ਆ ਦੇਖੋ ਕਲਰ, ਇਹ ਸਭ ਤੁਹਾਨੂੰ 50% ਡਿਸਕਾਊਂਟ ਤੇ ਹੀ ਮਿਲਣਾ ਸਭ ਕੁਝ ਜੀ। ਨੀਚੇ ਵੀ ਦਿਖਾਓ ਭਾਜੀ, ਆਹ ਇਹ ਦਿਖਾਓ ਜਰਾ, ਇਹ 'ਚ ਵੀ ਕਲਰ ਦੇਖੋ ਤੁਸੀਂ ਕਿੰਨੇ ਕਿੰਨੇ ਪਿਆਰੇ ਆ। ਔਰ ਇਹ ਸਭ ਜਿਹੜਾ ਵਾ ਜੀ 50% ਡਿਸਕਾਊਂਟ ਜਿਹੜਾ ਵਾ ਸਪੋਰਟ ਕਿੰਗ ਸ਼ੋਰੂਮ ਜੇਲ੍ਹ ਰੋਡ ਗੁਰਦਾਸਪੁਰ ਤੇ ਇਸ ਜਿਹੜੀ ਹੈ ਜੀ ਵੱਡੀ ਆਫਰ ਜਿਹੜੀ ਲਗਾਤੀ ਆ। ਸੋ ਇਸ ਵੱਡੀ ਆਫਰ ਦਾ ਫਾਇਦਾ ਲਵੋ, ਕਿਉਂਕਿ ਇਹ ਫਾਇਦਾ ਮਿਲਦਾ ਪਿਆ ਵਾ 28 ਤੱਕ। ਉਸ ਤੋਂ ਬਾਅਦ ਇਸ ਜਿਹੜੀ ਹੈ ਸਕੀਮ ਖਤਮ ਹੋ ਜਾਣੀ ਆ। 28 ਤੱਕ ਸਕੀਮ ਆ, ਉਹ ਸਕੀਮ ਦਾ ਲਾਭ ਜ਼ਰੂਰ ਤੁਸੀਂ ਲਓ ਜੀ। ਸੋ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਨੀਚੇ ਅਸੀਂ ਬੇਸਮੈਂਟ 'ਚ ਆਏ ਹਾਂ ਜੀ। ਬੇਸਮੈਂਟ 'ਚ ਵੀ ਜਿਹੜੀ ਦੇਖੋ ਤੁਸੀਂ ਵੈਰਾਈਟੀ ਦੇਖੋ, ਬੇਸ਼ੁਮਾਰ ਵੈਰਾਈਟੀ ਹੈ ਜੀ। ਸੋ ਘੁਮਾਓ ਭਾਜੀ ਕੈਮਰਾ, ਦਿਖਾਓ ਸਾਰਾ ਜਰਾ। ਸੋ ਇਹ 'ਚ ਵੀ ਤੁਹਾਨੂੰ ਜਿਹੜੀ ਆ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਆ ਬੇਸ਼ੁਮਾਰ ਤੁਹਾਨੂੰ ਵੈਰਾਈਟੀ ਮਿਲੇਗੀ। ਔਰ ਇਹ ਸਾਰੀ ਜਿਹੜੀ ਵੈਰਾਈਟੀ ਆ ਜੀ 50% ਡਿਸਕਾਊਂਟ ਤੇ ਆ। ਸੋ ਇਹ ਦਿਖਾਓ ਇੱਧਰ ਭਾਜੀ। ਸੋ ਤਕਰੀਬਨ ਜਿਹੜਾ ਵਾ ਕਿ ਕੋਈ ਵੀ ਆਈਟਮ ਤੁਸੀਂ ਇਹ ਤੁਹਾਨੂੰ ਦਿਖਾਉਂਦੇ, ਇੱਧਰ ਵੀ ਆਈਟਮ ਆ ਦੇਖੋ ਤੁਸੀਂ। ਸੋ ਭਾਜੀ ਇਹਦੇ ਬਾਰੇ ਵੀ ਦੱਸੋ ਸਾਨੂੰ ਥੋੜ੍ਹਾ ਜਿਹਾ।
ਇਹ ਭਾਈ ਜਿੱਪਰ ਹੈ ਸਵੈਟ ਸ਼ਰਟ 'ਚ।
ਓਕੇ ਜੀ।
ਇੱਕ ਇਹ ਜਿੱਪਰ ਹੋਏਗੀ ਇਸ ਤਰ੍ਹਾਂ ਜੀ। ਇਹ ਗਰਮ 'ਚ ਹੋਣਗੇ, ਅੰਦਰ ਵੂਲ ਲੱਗੀ ਹੋਏਗੀ।
ਵਾਹ ਜੀ,
ਆਹ ਦੇਖੋ ਜੀ, ਸਟੱਫ ਅੱਛਾ ਹੋਏਗਾ ਨਾ।
ਫੁੱਲ ਗਰਮ ਆ ਨਾ?
ਹਾਂਜੀ, ਪਿਓਰ ਗਰਮ ਹੋਏਗੀ। ਇਸ ਤਰ੍ਹਾਂ ਹੁੱਡੀ ਹੋਏਗੀ, ਇਹ ਦੇਖੋ। ਹੁੱਡੀ 'ਚ ਹੋਣਗੀਆਂ, ਜੈਕਟਾਂ ਆ ਗਈਆਂ। ਇਹ ਵੀ ਵੂਲ ਵਾਲੀ ਜੈਕਟਾਂ ਜੀ ਸਾਰੀਆਂ। ਇਹ ਸਭ 50% ਆਫ ਤੇ ਹੋ ਗਿਆ ਜੀ।
ਜੀ, ਬੜੀ ਹੈਵੀ ਜੈਕਟ ਆ ਭਾਜੀ।
ਹਾਂਜੀ, ਹੈਵੀ ਜੈਕਟ ਹੈ।
ਇੱਥੇ ਇਹ 50?
ਹਾਂਜੀ, ਸਾਰੀ 50% ਆਫ ਤੇ ਜੀ।
ਕਿਆ ਹੀ ਬਾਤ ਆ ਜੀ। ਇਹ ਤੇ ਮੈਂ ਮਾਈਨਸ ਜਿਹੜਾ ਟੈਂਪਰੇਚਰ ਤੇ ਪਾ ਲੇ ਬੰਦਾ ਤੇ ਹਨਾ।
ਹਾਂਜੀ ਹਾਂਜੀ, ਇਸ ਤਰ੍ਹਾਂ ਜਿੱਪਰ ਹੋਏਗੀ ਵੈਲਵਟ 'ਚ। ਇਹ ਦੇਖੋ ਜੀ, ਸਟੱਫ ਚੈੱਕ ਕਰੋ ਇਹਦਾ। ਇਹ ਪਿਓਰ ਵੈਲਵਟ ਹੋਏਗੀ, ਅੰਦਰ ਵੀ ਵੈਲਵਟ ਹੈ।
ਬਿਲਕੁਲ ਬਿਲਕੁਲ, ਪਿਓਰ ਵੈਲਵਟ ਚ।
ਹਾਂਜੀ, ਇਹ ਸਾਰਾ 50% ਆਫ ਤੇ।
ਸਭ 50% ਡਿਸਕਾਊਂਟ ਹੈ। ਔਰ ਜੈਕਟ ਨੀਚੇ ਵੀ ਹੈ ਨਾ, ਹਾਫ ਬਾਜੂ ਵੀ ਹੈਗੀ ਹੈ।
ਹਾਂਜੀ, ਜੈਕਟ। ਹਾਂਜੀ,
ਹਾਫ ਬਾਜੂ ਜੈਕਟ ਆ, ਸ਼ਰਟ ਆ,
ਇਹ ਸ਼ਰਟ ਹੈ, ਇਹ ਵੀ 50% ਆਫ ਤੇ ਜੀ। ਇਹ ਕੋਟਨ ਹੈ ਸਟੱਫ ਜੀ।
ਕਿਆ ਹੀ ਬਾਤ, ਸਾਰਾ ਹੀ।
ਹਾਂਜੀ
ਸੋ ਦੇਖੋ ਕਲਰ ਵੀ ਦੇਖੋ ਤੁਸੀਂ ਕਿੰਨੇ ਪਿਆਰੇ ਆ ਜੀ। ਇਹ ਦੇਖੋ ਤੁਸੀਂ, ਔਰ ਇਹ ਸਭ 50% ਡਿਸਕਾਊਂਟ ਤੇ ਹੈ ਜੀ।
ਹਾਂਜੀ,
ਤੁਸੀਂ ਕੋਈ ਵੀ ਆਈਟਮ ਲੈ ਲਓ, ਸਾਨੂੰ 50 ਤੇ ਮਿਲਣੀ ਆ।
ਇਹ ਸਾਰੀਆਂ ਸਵੈਟ ਸ਼ਰਟ ਹੈਗੀਆਂ।
ਸੋ ਇਸ ਸਾਈਡ ਤੇ ਜੀਨਸ ਆ, ਆ ਦਿਖਾਓ, ਆ ਜੀਨਸ ਆ।
ਹਾਂਜੀ, ਅੱਗੇ ਜੀਨ ਹੈਗੀ ਸਾਰੀ। ਇਹ ਸਾਰਾ ਜੀਨ 'ਚ ਹੈ ਜੀ।
ਤਕਰੀਬਨ ਜਿਹੜੀ ਹੈ ਜੀ ਸਭ 50% ਡਿਸਕਾਊਂਟ।
ਇਹ ਸਭ 50% ਆਫ ਤੇ ਜੀ। ਇਹ ਕਲਰ ਚੈੱਕ ਕਰੋ ਜੀ।
ਔਰ ਦੇਖੋ ਤੁਸੀਂ, ਔਰ ਤੁਹਾਨੂੰ ਇਸ ਤਰ੍ਹਾਂ ਮੈਂ ਦੱਸ ਰਿਹਾ ਕਿ ਤਕਰੀਬਨ ਬ੍ਰਾਂਡਡ ਜਿਹੜੇ ਸਾਰੇ ਕੱਪੜੇ ਤੁਹਾਨੂੰ ਇੱਥੇ ਮਿਲਣੇ ਆ, ਕੋਈ ਇਹ ਨਹੀਂ ਵੀ ਕੋਈ ਉਹ ਨਾਰਮਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਪੋਰਟ ਕਿੰਗ ਸ਼ੋਰੂਮ ਦਾ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਜੀ। ਹਾਈ ਕੁਆਲਿਟੀ ਜਿਹੜੀ ਹੈ ਇਹ ਦਿੰਦੇ ਨੇ ਔਰ ਗਾਹਕਾਂ 'ਚ ਆਪਣਾ ਵਿਸ਼ਵਾਸ ਵੀ ਇਹਨਾਂ ਨੇ ਜਿਹੜਾ ਵਾ ਕਾਇਮ ਕੀਤਾ ਵਾ। ਸੋ ਇੱਕ ਵਾਰੀ ਪੂਰਾ ਘੁਮਾਇਓ ਭਾਜੀ ਕੈਮਰਾ, ਦਿਖਾਇਓ।
ਸੋ 50% ਡਿਸਕਾਊਂਟ ਜਿਹੜਾ ਵਾ ਬੜਾ ਵੱਡਾ ਉਪਰਾਲਾ ਵਾ। ਸੋ ਸ਼ਹਿਰ ਵਾਸੀਆਂ ਨੂੰ ਜਿਹੜਾ ਇਹਦਾ ਫਾਇਦਾ ਲੈਣਾ ਚਾਹੀਦਾ। ਸੋ ਭੈਣ ਜੀ ਨੇ ਇਹ ਗੱਲ ਕਰ ਲੈਣੀ। ਭੈਣ ਜੀ, ਕਿੱਦਾਂ ਦਾ ਇਹਨਾਂ ਦਾ ਸਮਾਨ ਜਿਹੜਾ ਇਹ ਦੇ ਰਹੇ ਜੀ?
ਵਧੀਆ ਵਧੀਆ ਜੀ, ਬਹੁਤ ਵਧੀਆ। ਅਸੀਂ ਤੇ ਬਹੁਤ ਸਮਾਨ ਖੜਦੇ ਇੱਥੋਂ।
ਇਹ ਥੋੜਾ ਇਸ ਸਾਈਡ ਦੇਖ ਲਈਏ। ਇਹ ਕੋਈ ਕਮੀ ਪੇਸ਼ੀ ਨਹੀਂ ਕੱਪੜੇ ਦੇ ਵਿੱਚ ਭੈਣ ਜੀ?
ਨਹੀਂ ਨਹੀਂ, ਕੋਈ ਕਮੀ ਪੇਸ਼ੀ ਨਹੀਂ ਜੀ।
ਸਾਰਾ ਵਧੀਆ ਸਮਾਨ ਹੈ ਜੀ?
ਬਹੁਤ ਵਧੀਆ ਜੀ।
ਔਰ ਜਿਹੜਾ 50% ਡਿਸਕਾਊਂਟ ਭੈਣ ਜੀ, ਇਹਦਾ ਬੜਾ ਫਾਇਦਾ ਮਿਲਦਾ ਨਾ ਜੀ?
ਹਾਂਜੀ, ਬਿਲਕੁਲ ਫਾਇਦਾ ਜੀ, ਸਾਰਿਆਂ ਨੂੰ ਫਾਇਦਾ ਜੀ।
ਹਰ ਸਾਲ ਇਹ ਜਿਹੜਾ ਦਿੰਦੇ ਆ ਜੀ ਫਿਰ?
ਹਾਂਜੀ, ਬਿਲਕੁਲ ਜੀ, ਅਸੀਂ ਆਉਂਦੇ ਹਾਂ ਹਰ ਸਾਲ।
ਤੁਸੀਂ ਲੈ ਕੇ ਜਾਂਦੇ ਕੱਪੜੇ?
ਹਾਂਜੀ, ਲੈ ਕੇ ਜਾਂਦੇ ਹਾਂ ਜੀ।
ਪੂਰੇ ਪਰਿਵਾਰ ਨੂੰ ਇੱਥੋਂ ਖੜਦੇ ਜੀ?
ਬਿਲਕੁਲ ਜੀ।
ਸੋ ਦੇਖੋ, ਇਹ ਗਾਹਕਾਂ ਦਾ ਪਿਆਰ ਆ, ਵਿਸ਼ਵਾਸ ਵਾ ਜਿਹੜਾ ਇਸ ਸ਼ੋਰੂਮ ਦੇ ਉੱਪਰ ਵਾ ਜੀ। ਸੋ ਤਕਰੀਬਨ ਲੋਕ ਜਿਹੜੇ ਇੱਥੋਂ ਲੈ ਕੇ ਜਾਂਦੇ ਨੇ ਸਮਾਨ, ਔਰ ਕਿਉਂਕਿ ਵਿਸ਼ਵਾਸ ਇਹਨਾਂ ਨੇ ਆਪਣਾ ਕਾਇਮ ਕੀਤਾ ਵਾ। ਸੋ ਇਸ ਸਾਈਡ ਦੇਖੋ, ਜੈਕਟ ਜਿਹੜੀ ਲੱਗੀ ਦੀ ਹੈ, ਇਸ ਸਾਈਡ ਸ਼ਰਟ ਆ। ਥੋੜਾ ਆ ਜਾਓ, ਅੱਗੇ ਆ ਜਾਓ। ਸੋ ਤਕਰੀਬਨ ਜਿਹੜਾ ਵਾ, ਇਹ ਦੇਖੋ, ਇਸ ਸਾਈਡ ਤੇ ਦੇਖੋ ਤੁਸੀਂ, ਰੂਮ ਗੁਰਦਾਸਪੁਰ ਜੇਲ੍ਹ ਰੋਡ ਤੇ। ਸੋ ਇਹਦਾ ਫਾਇਦਾ ਲਵੋ ਔਰ ਫਾਇਦਾ ਦੇਖੋ, ਜੇਕਰ ਜੋ ਫਾਇਦਾ ਕੋਈ ਮਿਲਦਾ ਹੋਏ ਤਾਂ ਉਹਨੂੰ ਜ਼ਰੂਰ ਟਾਈਮ ਸਿਰ ਲੈ ਲੈਣਾ ਚਾਹੀਦਾ ਵਾ। ਸੋ 28 ਤੱਕ ਇਹ ਸਕੀਮ ਜੇ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਸ਼ੋਰੂਮ 'ਚ ਆ ਕੇ ਇਹ 50% ਡਿਸਕਾਊਂਟ ਦਾ ਫਾਇਦਾ ਜ਼ਰੂਰ ਲੈ ਲਿਓ ਜੀ। ਸੋ ਗੁਰਦਾਸਪੁਰ, ਇੱਕ ਵਾਰੀ ਮੈਂਸ਼ਨ ਕਰਦਾ, ਗੁਰਦਾਸਪੁਰ ਦੇ ਜੇਲ੍ਹ ਰੋਡ ਤੇ ਗੁਰੂ ਨਾਨਕ ਪਾਰਕ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਸ਼ੋਰੂਮ ਆ ਸਪੋਰਟ ਕਿੰਗ ਦਾ। ਸੋ ਇਸ ਸ਼ੋਰੂਮ ਦੇ ਵਿੱਚ ਆ ਕੇ ਤੁਸੀਂ ਇਸ ਸਕੀਮ ਦਾ ਫਾਇਦਾ ਜ਼ਰੂਰ ਲਿਓ ਜੀ, ਔਰ ਫਾਇਦਾ ਮਿਲਦਾ ਪਿਆ ਤਾਂ ਲੈ ਲਿਓ, ਕਿਉਂਕਿ ਬਾਅਦ 'ਚ 28 ਤੋਂ ਬਾਅਦ ਨਹੀਂ ਜੇ ਮਿਲਣਾ, ਉਸ ਤੋਂ ਬਾਅਦ ਇੱਥੋਂ ਮੌਕਾ ਨਿਕਲ ਜਾਣਾ ਵਾ। ਸੋ ਜ਼ਰੂਰ ਵਿਜ਼ਿਟ ਕਰਿਓ ਔਰ ਇਸ ਚੀਜ਼ ਦਾ ਜਿਹੜਾ ਫਾਇਦਾ ਲਿਓ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।